ਇਵੇਂ ਹੀ ਇੱਕ ਕਿਣਕਾ ਜਿਸ ਦੇ ਹਿਰਦੇ 'ਚ ਵਸ ਜਾਂਦਾ ਹੈ, ਵਸਾ ਦਿੰਦਾ ਵਾਹਿਗੁਰੂ ਮਿਹਰਾਂ ਕਰਕੇ, ਤਾ ਕੀ ਮਹਿਮਾ ਗਨੀ ਨਾ ਆਵੇ, ਉਹਦੀ ਮਹਿਮਾ ਕਥੀ ਨਹੀਂ ਜਾ ਸਕਦੀ। ਕਾਂਖੀ ਏਕੈ ਦਰਸ ਤੁਹਾਰੋ। ਕਾਂਖੀ ਨਾਨਕ ਉਨ ਸੰਗ ਮੋਹਿ ਉਧਾਰੋ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਕਥਨ ਕਰਦੇ ਨੇ, ਗੁਰੂ ਅਰਜਨ ਦੇਵ ਜੀ ਨਾਨਕ ਨਾਮ ਮੋਹਰ ਛਾਪ ਦੇ ਨਾਲ ਕਥਨ ਕਰਦੇ ਹਨ, ਉਨ ਸੰਗ ਮੋਹਿ ਉਧਾਰੋ, ਉਹਨਾਂ ਗੁਰਮੁੱਖਾਂ ਦੇ ਸੰਗ ਕਰਕੇ ਸਾਨੂੰ ਉਹਨਾਂ ਦੀ ਸੰਗਤ ਲਿਜਾ ਕੇ ਪ੍ਰਾਪਤ ਕਰਾ ਕੇ ਸਾਡਾ ਉਧਾਰ ਕਰੋ। ਕਿੰਨਾ ਦੇ? ਕਾਂਖੀ ਏਕੈ ਦਰਸ ਤੁਹਾਰੋ, ਜਿਹੜੇ ਤੁਹਾਡੇ ਦਰਸ਼ਨ।